ਉਹ ਤਾਂ ਜਿੱਥੇ ਕੋਈ ਅਰਾਧ ਲੇ ਤਿੱਥੇ ਹੀ ਆ ਜਾਂਦਾ। ਬਾਬਾ ਨਾਮਦੇਵ ਸਾਹਿਬ ਜੀ ਅੰਦਰ ਚੱਲੇ, ਪੁਜਾਰੀਆਂ ਨੇ ਧੱਕੇ ਮਾਰੇ ਮੰਦਰ ਦੀਆਂ ਸੀੜੀਆਂ ਤੋਂ, ਧੱਕੇ ਮਾਰ ਕੇ ਪੌੜੀਆਂ ਤੋਂ ਕਿ ਤੂੰ ਨੀਵੀਂ ਜਾਤੀ ਦਾ ਅੰਦਰ ਨਹੀਂ ਪ੍ਰਵੇਸ਼ ਕਰ ਸਕਦਾ। ਧੱਕੇ ਮਾਰ ਕੇ ਬਾਹਰ ਸੁੱਟ ਦਿੱਤਾ। ਆ ਜਿਹੜੀਆਂ ਸੰਗਤਾਂ ਨੇ ਦਰਸ਼ਨ ਕੀਤੇ ਹਜੂਰ ਸਾਹਿਬ ਜਾ ਕੇ, ਉਹ ਮੰਦਰ ਦੀਆਂ ਪੌੜੀਆਂ ਦੀ ਉਚਾਈ ਦੇਖਿਓ, ਅੱਜ ਵੀ ਮੌਜੂਦਾ ਉਹ 7-8 ਫੁੱਟ ਉਚਾਈ ਹੈ ਉਹਨਾਂ ਪੌੜੀਆਂ ਦੀ, ਮੰਦਰ ਦੀਆਂ ਦੀ ਥੱਲਿਓਂ। ਉਹਨਾਂ ਤੋਂ ਜਦੋਂ ਸੁੱਟਿਆ, ਲੈ ਕੰਬਲੀ ਚੱਲਿਓ ਪਲਟਾਏ, ਦੇਹਰੇ ਪਾਛੇ ਬੈਠਾ ਜਾਏ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕਾ ਦਿਉਹਰਾ ਫਿਰੈ। ਜਿਵੇਂ ਪਿੱਛੇ ਬਹਿ ਕੇ ਰੋਣ ਲੱਗੇ ਕਿ ਹੇ ਵਾਹਿਗੁਰੂ, ਜੇ ਮੈਨੂੰ ਭਗਤੀ ਦਾ ਹੱਕ ਹੀ ਨਹੀਂ ਸੀ ਤੇ ਜਨਮ ਕਿਉਂ ਦਿੱਤਾ? ਫਿਰ ਮੈਨੂੰ ਜਨਮ ਦਿੱਤਾ ਹੀ ਕਿਉਂ? ਕਿਉਂ ਛੀਂਬਿਆਂ ਦੇ ਘਰੇ ਜਨਮ ਦੇ ਦਿੱਤਾ ਜੇ ਛੀਂਬੇ ਬਣ ਕੇ ਤੇਰੀ ਭਗਤੀ ਨਹੀਂ ਹੋ ਸਕਦੀ? ਇਸ ਕਰਕੇ ਮਹਾਰਾਜ ਇਹ ਇਨਸਾਫ ਕਰੋ ਮੇਰੇ ਨਾਲ। ਤੇ ਪਰਮੇਸ਼ਰ ਆ ਕੇ ਦਰਸ਼ਨ ਦਿੱਤੇ। ਨਾਮਿਆ ਰੋ ਕਿਉਂ ਰਿਹਾ ਹੈ? ਕਹਿੰਦਾ ਜੀ ਮੈਂ ਤੁਹਾਨੂੰ ਮਿਲਣ ਚੱਲਿਆ ਸੀ। ਉਹ ਤੈਨੂੰ ਕਿਹਨੇ ਕਿਹਾ ਵੀ ਮੈਂ ਇਕੱਲਾ ਅੰਦਰ ਹੀ ਆ, ਮੈਂ ਬਾਹਰ ਵੀ ਆ। ਆਖੋ ਸਤਨਾਮ। ਅੰਦਰ ਨਹੀਂ ਇਕੱਲਾ, ਤੈਨੂੰ ਕਿਹਨੇ ਕਿਹਾ? ਕਹਿੰਦਾ ਮੈਂ ਤਾਂ ਤੁਹਾਨੂੰ ਦੇਖਣ ਚੱਲਿਆ ਸੀ। ਮੈਂ ਜ਼ਰੇ ਜ਼ਰੇ ਚ ਪ੍ਰਤੱਖ ਦਰਸ਼ਨ ਦਿੱਤੇ ਵਾਹਿਗੁਰੂ ਨੇ। ਬਾਬਾ ਨਾਮਦੇਵ ਸਾਹਿਬ ਨੂੰ ਕਿੰਨੀ ਵਾਰੀ ਦਰਸ਼ਨ ਹੋਏ ਜੀ? 72 ਵਾਰ ਦਾ ਜ਼ਿਕਰ ਵਿਦਵਾਨਾਂ ਨੇ ਦੱਸਿਆ ਹੈ। ਹੁਣ ਨਾਮਦੇਵ ਕਹਿਣ ਲੱਗੇ, ਮਹਾਰਾਜ ਮੈਂ ਕਿੱਦਾਂ ਮੰਨਾਂ? ਨਾਮਦੇਵ ਦੇਖ, ਆ ਜਿਹੜੇ ਮੰਦਰ 'ਚ ਤੂੰ ਚੱਲਿਆ ਸੀ ਉਹ ਮੰਦਰ ਦਾ ਮੂੰਹ ਨਾ ਘੁਮਾ ਦਿਆਂ। ਪਿਆਰਿਓ, ਬਾਹਮਣ ਜਿਹੜੇ ਸੀ, ਪੰਡਤ ਜਿਹੜੇ ਸੀ, ਪੁਜਾਰੀ, ਉਹਨਾਂ ਵੱਲ ਪਿੱਠ ਹੋ ਗਈ, ਨਾਮਦੇਵ ਵੱਲ ਮੂੰਹ ਹੋ ਗਿਆ। ਨਾਮਦੇਵ ਨੇ ਦਿਉਰਾ ਨਹੀਂ ਘੁਮਾਇਆ, ਬਲਕਿ ਜਿਹਨੇ ਜ਼ਰੇ ਜ਼ਰੇ ਦੇ ਵਿੱਚ ਟਿਕਾਣਾ ਰੱਖਿਆ, ਫੇਰ ਦਿਆ ਦੇਹੁਰਾ ਨਾਮੇ ਕੋ। ਨਾਮਦੇਵ ਵਾਸਤੇ ਉਹਨੇ ਮੰਦਰ ਦਾ ਵੀ ਮੂੰਹ ਘੁਮਾ ਦਿੱਤਾ। ਆਖੋ ਸਤਨਾਮ। ਉਹਨੇ ਮੰਦਰ ਵੀ ਘੁਮਾ ਦਿੱਤਾ। ਇਸ ਕਰਕੇ ਇਹ ਵਹਿਮ ਨਹੀਂ ਕਰਨਾ। ਉਹ ਕੀੜੀ ਵਿੱਚ, ਹਾਥੀ ਵਿੱਚ, ਹਰ ਇੱਕ ਜਗ੍ਹਾ, ਜਲ ਥਲ ਹਰੇਕ ਚ ਸਮਾਇਆ ਹੈ।